ਨਹੀਂ ਕਰ ਰਹੇ?
ਨਹੀਂ ਨਹੀਂ, ਟੁੱਟਦਾ ਹੀ ਨਹੀਂ ਇਹਦਾ।
ਆ
ਜਿੰਨਾ ਮਰਜੀ।
ਆ ਲਓ।
ਟੁੱਟਣ ਵਾਲੀ ਚੀਜ਼ ਹੀ ਨਹੀਂ ਹੈ।
ਸਿਰਫ 99 ਰੁਪਏ, 90 50 ਰੁਪਏ ਦੇ ਵਿੱਚ 99, 99।
50 50।
ਇੱਧਰ ਚੈੱਕ ਕਰਾਓ ਜੀ, 99, 99। ਭੈਣੋ ਆ ਜਾਓ ਦੇਵੀਗੜ੍ਹ Sach Deva 99 Store. ਕਿੰਨੇ ਦਾ ਜੀ?
99 ਦਾ।
99 ਰੁਪਏ ਦੇ ਵਿੱਚ। ਕੀ ਬਾਤ ਹੈ!
ਇਹਦੇ ਵਿੱਚ ਕਾਫੀ ਵੈਰਾਈਟੀ ਹੈ ਸਾਡੇ ਕੋਲ।
ਆਹ ਵੈਰਾਈਟੀ ਚੈੱਕ ਕਰਾਓ ਜੀ।
ਸਾਰੀ 99 ਚ ਹੈ।
ਕੀ ਬਾਤ ਹੈ ਜੀ। ਜੀ 99 ਰੁਪਏ ਵਿੱਚ ਸਟੀਲ ਮਿਲ ਰਿਹਾ ਤੁਹਾਨੂੰ।
ਡੋਲੂ।
ਡੋਲੂ ਚੈੱਕ ਕਰੋ, ਜੋ ਬਿਨਾਂ ਬੁਲਾਏ ਬੋਲੂ। ਲਓ ਜੀ, ਪੰਜ ਬਾਕਸ ਸਿਰਫ 99 ਰੁਪਏ ਦੇ ਵਿੱਚ ਸੈੱਟ ਪੂਰਾ ਮਿਲੇਗਾ ਤੁਹਾਨੂੰ। ਛੋਟੀ ਡੱਬੀ, ਉਸ ਤੋਂ ਵੱਡੀ, ਉਸ ਤੋਂ ਵੱਡੀ, ਉਸ ਤੋਂ ਵੱਡੀ।
ਵੱਡੀ। ਇਹ ਸਭ ਤੋਂ
ਸਿਰਫ 99 ਰੁਪਏ ਦੇ ਵਿੱਚ। ਆਹ ਕੀ ਆਈਟਮ?
ਚਾਹ ਵਾਲੇ ਕੱਪ।
ਕੀ ਬਾਤ ਹੈ ਜੀ!
99 ਦਾ ਸੈੱਟ।
ਲਓ ਮਿੱਤਰੋ, 99 ਰੁਪਏ ਦਾ ਸੈੱਟ।
Charging bulb.
ਲੈ ਆਹ ਤਾਂ ਸਭ ਤੋਂ ਘੈਂਟ ਚੀਜ਼ ਹੈ। ਇਹ ਚਾਰਜ ਹੋਇਆ ਵਾ?
ਹਾਂਜੀ ਹਾਂ।
ਕੀ ਬਾਤ ਹੈ!
12 ਪੀਸ ਦਾ ਸੈੱਟ 99 ਦਾ।
99।
ਇਹ ਡਰਾਈ ਫਰੂਟ ਕੈਂਡੀ।
ਲਓ ਜੀ, ਸਮਾਨ ਰੱਖੋ ਖਾਣ ਪੀਣ ਦਾ ਇਹਦੇ ਚ। ਬੜੀ ਸੋਹਣੀ ਆਈਟਮ ਆ।
99 ਦਾ ਪੀਸ।
99 ਦਾ।
ਇਹ ਕੈਟਲ ਸੈੱਟ ਹੈ, ਚਾਹ ਕੈਟਲ ਸੈੱਟ।
ਇਹ ਕਿੰਨੇ ਦਾ ਜੀ?
ਇਹ 99 ਦਾ, ਚਾਰ ਕੱਪ ਤੇ ਇੱਕ ਕੈਟਲ। ਇਹ 6 ਪੀਸ ਦਾ ਸੈੱਟ ਹੈ ਜੀ 99 ਦਾ। ਨਹੀਂ, ਸਾਰਾ 99 ਹੀ ਹੈ।
ਆ ਉਧਰੋਂ ਪਿੱਛੇ ਤੱਕ ਦਿਖਾਓ ਵੀਰੇ ਇੱਕ ਵਾਰ।
ਸਾਰਾ ਕੁਝ 99 ਦਾ ਪੀਸ ਹੈ, ਜਿਹੜਾ ਮਰਜ਼ੀ ਲੈ ਲਓ।
ਆਪਣੇ ਘਰਾਂ ਨੂੰ ਸ਼ਿੰਗਾਰੋ, ਆਫਿਸ ਨੂੰ ਸ਼ਿੰਗਾਰੋ 99 ਰੁਪਏ ਦੇ ਵਿੱਚ। ਮਿੱਤਰੋ, ਆ ਚੈੱਕ ਕਰੋ ਇੱਕ ਵਾਰ ਤੁਸੀਂ, 99 ਰੁਪਏ ਦੇ ਵਿੱਚ ਜਦੋਂ ਤੁਸੀਂ ਰਿਸ਼ਤੇਦਾਰਾਂ ਦੇ ਸਾਹਮਣੇ ਆ ਚੀਜ਼ ਰੱਖੋਗੇ, ਜਦੋਂ ਬੰਦਾ ਦੇਖੋਗੇ ਇਹ ਕੀ ਚਾਂਦੀ ਰੱਖਤੀ, ਪਰ ਜਦੋਂ ਖੋਲੇਗਾ ਅੰਦਰ ਖਾਣ ਦਾ ਸਮਾਨ।
ਆਹ ਦੇਖੋ, ਇੱਕ ਹੋਰ ਦੇਖੋ।
99 ਰੁਪਏ ਦੇ ਵਿੱਚ। ਆ ਲਓ, ਚੈੱਕ ਕਰਾ ਦਿਓ ਕੁੜੀਆਂ ਵਾਸਤੇ, ਲੇਡੀਜ਼ ਵਾਸਤੇ।
ਆਹ ਦੇਖੋ, ਆਹ ਦੇਖੋ।
ਪੱਕਾ ਇਹ?
ਪੱਕਾ, ਬੈਠ ਕੇ ਖੜ ਕੇ ਦੇਖੋ।
ਲਓ ਜੀ, 99 ਰੁਪਏ ਦੇ ਵਿੱਚ ਆਹ ਸਟੂਲ ਮਿਲ ਰਿਹਾ ਤੁਹਾਨੂੰ 99 ਰੁਪਏ ਦੇ ਵਿੱਚ। ਲਓ ਜੀ, 50 ਰੁਪਏ ਦੇ ਵਿੱਚ ਆਹ ਚੀਜ਼ ਆਈਟਮ ਮਿਲ ਰਹੀ ਹੈ ਤੁਹਾਨੂੰ।
99 ਦੀਆਂ ਚਾਰ।
99 ਰੁਪਏ ਦੀਆਂ ਚਾਰ ਸਨੈਕਸ ਪਲੇਟਾਂ ਬਾਈ ਜੀ। ਅਗਲਾ ਪੁੱਛੇਗਾ ਵੀ ਯਾਰ ਐਡੀ ਸੋਹਣੀ ਚੀਜ਼ ਕਿੱਥੋਂ ਲੈ ਕੇ ਆਏ ਹੋ?
ਆਹ ਦੇਖੋ, ਫੋਟੋ ਫਰੇਮ 99 ਚ।
ਘਰਾਂ ਦੇ ਵਿੱਚ ਆਪਣੀਆਂ ਫੋਟੋਆਂ ਇਹਦੇ ਵਿੱਚ ਲਾਓ ਤੇ ਘਰ ਦੀ ਸ਼ੋਅ ਤੇ ਆਪਣੀ ਟੌਰ ਬਣਾਓ ਦੋਸਤੋ। ਇਹ ਕਿੰਨੇ ਦਾ ਹੈ ਭਾਜੀ?
99 ਦਾ।
ਬੜਾ ਮਜ਼ਬੂਤ ਲੱਗ ਰਿਹਾ ਇਹਦਾ।
ਹਾਂ।
ਕਿਆ ਬਾਤ ਆ, 99 ਰੁਪਏ ਦੇ ਵਿੱਚ ਦੋਸਤੋ ਦੇਵੀਗੜ੍ਹ ਦੇ ਵਿੱਚ। ਮਿੱਤਰੋ, ਜਿਹੜੀ ਵੀ ਚੀਜ਼ ਇੱਥੇ ਹੈਗੀ ਆ, ਟੱਪ ਨੇ, ਟੇਬਲ ਨੇ, ਕੁਰਸੀਆਂ ਨੇ।
ਆ ਜਿਵੇਂ ਮਰਜ਼ੀ ਫੈਂਕ ਕੇ ਮਾਰੋ।
ਕਿਆ ਬਾਤ ਆ! ਆ ਲੈ ਤੋੜਦਾ ਜੀ?
ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ ਹਾਂ, ਚੁੱਕ ਦੋ।
ਲਓ ਜੀ, ਲਓ ਜੀ, ਸਿਰਫ 99 ਰੁਪਏ ਦੇ ਵਿੱਚ ਦੇਵੀਗੜ੍ਹ ਦੇ ਵਿੱਚ।
99 ਚ।
ਆ ਭਾਜੀ, ਆ ਸਰਾਣੇ ਦੱਸੋ ਕਿੰਨੇ ਦਾ?
99 ਦਾ। ਟਰੇ ਸੈੱਟ।
ਇਹ ਕਿੰਨੇ ਦਾ ਭਾਜੀ?
99 ਦਾ 3 ਪੀਸ ਦਾ।
ਕਿਆ ਬਾਤ 99, 99।
99 ਦਾ ਜੱਗ।
ਆਹ ਚੈੱਕ ਕਰਾਓ ਇੱਕ ਵਾਰ ਆਈਟਮ। ਇਹ ਵੀ 99 ਭਾਈ?
ਹਾਂ, 99 ਦਾ।
ਕੀ ਬਾਤ ਹੈ ਜੀ, ਇੱਥੇ ਦਾ ਮੇਲਾ ਲਾਤਾ। ਇਹ ਪਰਾਤ?
ਪਰਾਤ ਵੀ 99 ਦੀ।
99 ਰੁਪਏ ਦੇ ਵਿੱਚ ਆ ਸਟੀਲ ਦਾ ਸਮਾਨ ਮਿਲ ਰਿਹਾ। ਆਜੋ, ਲੈ ਜਾਓ ਦੇਵੀਗੜ੍ਹ ਦੇ ਵਿੱਚ। ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਏਗਾ, 2000 ਦੀ ਸ਼ਾਪਿੰਗ ਤੇ ਇੱਕ ਆਈਟਮ ਬਿਲਕੁਲ ਫ੍ਰੀ।
ਫ੍ਰੀ ਫ੍ਰੀ।
ਇਹ ਕੀ ਆ ਭਾਜੀ?
ਇਹ ਰੋਟੀ ਰੱਖਣ ਵਾਸਤੇ ਹੁੰਦਾ ਜੀ।
ਕਿੰਨੇ ਰੁਪਏ ਦਾ ਜੀ? ਕੀ ਬਾਤ ਹੈ ਜੀ।
99 ਦਾ ਸਿਰਫ।
ਆ ਮੱਗ ਪਾਣੀ ਵਾਲਾ ਜੀ, ਹੁਣ ਅੱਗੇ ਲੋੜ ਪੈਣੀ ਹੈ ਇਹਦੀ।
ਪਾਣੀ ਵਾਸਤੇ 99 ਦਾ।
ਕੀ ਬਾਤ ਹੈ। ਨਮਕੀਨ ਬਿਸਕੁਟ ਪਾ ਕੇ ਅਗਲਾ ਪੁੱਛੇ, ਯਾਰ ਆਈਟਮ ਕਿੱਥੋਂ ਲਿਆਏ ਹੋ? ਫਿਰ ਦੱਸ ਦਿਓ ਦੇਵੀਗੜ੍ਹ ਤੋਂ। ਆਹ ਚੀਜ਼ ਭਾਜੀ?
ਇਹ ਸਾਰੀ ਕੋਈ 30 ਰੁਪਏ ਦੀ ਹੈ, ਕੋਈ 20 ਰੁਪਏ ਦੀ ਹੈ।
ਸਿਰਫ 99 ਵਾਲਾ ਸੌਦਾ ਨਹੀਂ ਇੱਥੇ, 30 ਰੁਪਏ, 20 ਰੁਪਏ ਆ, ਸਾਰੀ ਆਈਟਮ ਚੈੱਕ ਕਰਾ ਦਿਓ ਇੱਕ ਵਾਰ।
ਬਸ 2 ਲੀਟਰ ਪਾਣੀ ਆਊਗਾ, 5 ਘੰਟੇ ਦੀ ਗਾਰੰਟੀ ਹੋਊਗੀ।
ਕਾਦੀ? ਠੰਡੇ ਤੱਤੇ ਦੀ?
ਠੰਡੇ ਦੀ, ਠੰਡੇ ਦੀ।
ਠੰਡੇ ਪਾਣੀ ਦੀ, ਅੱਗੇ ਠੰਡਾ ਪਾਣੀ ਚੱਲਣਾ ਮਿੱਤਰੋ, ਤੱਤਾ ਨਹੀਂ ਚੱਲਣਾ।
5 ਘੰਟੇ ਦੀ ਗਾਰੰਟੀ 99 ਚ।
ਕੀ ਬਾਤ ਹੈ ਜੀ।
99 ਦਾ ਹੀ ਹੈ, ਜਿਵੇਂ ਵੀ ਲੱਗੇ ਹੋਏ ਨੇ। ਫੜਦਾ ਕਰੰਟ ਦਾ ਸਾਡੇ ਕੋਲ ਨਹੀਂ ਫੜੂ ਆਗੇ।
ਇਹ ਭਾਜੀ ਕਰੰਟ ਵੱਖਰੀ ਵੱਖਰੀ ਆਈਟਮ ਹੈ ਇੱਥੇ 99 ਰੁਪਏ ਦੇ ਵਿੱਚ। ਆਹ ਚੈੱਕ ਕਰਾ ਦਿਓ, 99 ਰੁਪਏ ਦੇ ਵਿੱਚ। ਇਹ ਰੈਪਰ ਭਾਜੀ ਛੋਟਾ ਤੁਸੀਂ ਰੱਖਿਆ ਹੋਇਆ ਵੇਚਣ ਵਾਲਾ?
99, 99,
99 ਰੁਪਏ ਦੇ ਵਿੱਚ ਛੋਟਾ ਰੈਪਰ। ਆਹ ਗਮਲੇ
99 ਦੀ।
99 ਭਾਜੀ। ਲਓ ਜੀ, ਆਹ ਚੀਜ਼ ਆਈਟਮ 99 90।
ਹਾਂਜੀ ਹਾਂਜੀ।
ਸਟੋਰ ਖਾਲੀ ਕਰਾ ਦੇਣਾ ਭਾਜੀ ਦਾ। ਮਿੱਤਰੋ, ਪਹੁੰਚੋ ਦੇਵੀਗੜ੍ਹ ਸਟੋਰ ਚ ਆ ਗਿਆ ਹੁਣ ਆਪਾਂ।
ਆਹ ਦੇਖੋ, 99।
99 ਇਹ ਸਟੋਰ ਆ ਭਾਜੀ?
ਹਾਂ, ਇਹ ਸਾਰਾ ਮੇਰਾ ਸਟੋਰ ਹੈ। ਇਹ ਬਕਟ ਹੈ, ਇਹਦੇ ਕੱਪੜੇ ਰੱਖੋ, ਜਰਾਬਾਂ ਰੱਖੋ, ਜੋ ਮਰਜ਼ੀ ਰੱਖੋ।
99 ਸਟੋਰ। ਕੀ ਬਾਤ ਹੈ ਜੀ। ਸ਼ੇਅਰ ਕਰੋ ਮਿੱਤਰੋ ਵੀਡੀਓ। ਸਟੋਰ ਚ ਆਏ ਆ ਭਾਜੀ ਦੇ, ਇੰਨਾ ਜ਼ਿਆਦਾ ਸਮਾਨ ਤੁਹਾਨੂੰ ਇੱਥੇ ਦਿਖ ਰਿਹਾ। ਜਾਦੂਈ ਨਮਕਦਾਨੀ ਹੈ ਮਿੱਤਰੋ 99 ਰੁਪਏ ਦੇ ਵਿੱਚ। ਆ ਲਓ, ਆ ਲਓ, ਕੀ ਬਾਤ। ਰਹਿ ਨਾ ਜਾਇਓ ਵਿਹਲਾ, ਦੇਵੀਗੜ੍ਹ ਪਹੁੰਚੋ,
Sach Deva.
ਨਾਲ ਦੀ ਨਾਲ ਲੈ ਕੇ ਜਾਓ। 99 ਰੁਪਏ ਦੇ ਵਿੱਚ ਇੱਥੇ ਤੁਹਾਨੂੰ ਹਰ ਇੱਕ ਆਈਟਮ ਮਿਲ ਰਹੀ ਆ। ਪਹੁੰਚੋ ਦੇਵੀਗੜ੍ਹ, Sachdeva 99 ਸਟੋਰ।
ਪੋਚਾ ਪੂਚਾ ਮਾਰਨ ਦੇ ਕੰਮ ਆਂਦੀ।
99 99 99। ਦੇਵੀਗੜ੍ਹ ਦੇ ਵਿੱਚ ਖੜੇ ਆ, ਇੱਥੇ ਇੱਕ ਸਟੋਰ ਖੁੱਲਿਆ ਹੋਇਆ Sachdeva 99 store, ਜਿੱਥੇ ਤੁਹਾਨੂੰ ਵੱਡੀ ਤੋਂ ਵੱਡੀ ਚੀਜ਼ ਮਿਲਦੀ ਆ ਸਿਰਫ 99 ਰੁਪਏ ਦੇ ਵਿੱਚ। ਗੱਲ ਕਰਦੇ ਆ, ਆਜੋ, ਝੂਠ ਮਾਰਦੇ ਆ ਜਾਂ ਸੱਚ, ਆਜੋ ਮਾਲਕ ਨਾਲ ਗੱਲ ਕਰ ਦਿੰਦੇ ਆ। ਹਾਂਜੀ ਭਾਜੀ, ਕੀ ਹਾਲ ਹੈ ਜੀ? ਬੜਾ ਗਾਹ ਪਾਇਆ ਤੁਸੀਂ, ਝੂਠ ਤਾਂ ਨਹੀਂ ਮਾਰ ਰਹੇ? 99 ਵਾਲਾ ਕੀ ਸੌਦਾ?
ਨਹੀਂ, ਝੂਠ ਕਿਉਂ ਮਾਰਾਂਗੇ ਅਸੀਂ?
ਮੈਂ ਤੁਹਾਡੀ ਪਹਿਲਾਂ ਵੀ ਵੀਡੀਓ ਕੀਤੀ ਆ, ਉਹਦੇ ਵਿੱਚ ਤੁਸੀਂ ਦੇ ਰਹੇ ਸੀ 99 ਵਾਲਾ।
ਕੋਈ ਗੱਲ ਹੀ ਨਹੀਂ। ਮੈਂ ਕਿਹਾ
ਹੁਣ ਜਿਹੜਾ ਸੌਦਾ ਲਿਆਇਓ ਨਵਾਂ, 99 ਵਾਲਾ ਹੀ ਹੈ?
ਹੁਣ ਵੀ 99 ਹੀ ਹੈ। ਹਾਂ, 99 ਵਾਲਾ।
ਕਿਆ ਬਾਤ ਆ, ਆਜੋ ਫਿਰ ਦਿਖਾਓ।
ਹਾਂਜੀ ਹਾਂ, ਆਹ ਦੇਖੋ, ਉਰੋਂ ਸ਼ੁਰੂ ਹੋ ਜਾਓ।
ਠੀਕ ਹੈ।
ਆਹ ਕੱਪ, ਇਹ 50 ਰੁਪਏ ਦਾ ਕੱਪ।
ਇਹ ਕਿੰਨੇ ਦਾ ਜੀ? ਅੱਛਾ, 50 ਰੁਪਏ ਦਾ।
ਹਾਂ, 50 ਰੁਪਏ ਦਾ।
ਲਓ ਮਿੱਤਰੋ, 50 ਰੁਪਏ ਦਾ ਪ੍ਰਿੰਟਡ ਕੱਪ ਚੈੱਕ ਕਰ ਸਕਦੇ ਹੋ, ਉੱਤੇ ਲਿਖਿਆ ਹੋਇਆ ਚਾਏ।
ਆਹ ਦੇਖੋ, ਆਹ ਦੇਖੋ, ਆਹ ਦੇਖੋ,
ਦਿਖਾਓ ਜੀ।
ਇਹ 4 ਕੱਪ 99 ਦੇ।
ਚਾਰ ਚਾਰ ਸੈੱਟ, ਚਾਰ ਕੱਪ ਜੀ 99 ਰੁਪਏ ਦੇ ਵਿੱਚ, ਚੈੱਕ ਕਰ ਲਓ।
ਹਾਂ, 4 ਸੈਟ।
ਤੇ ਹੋਰ ਚੀਜ਼ ਦਿਖਾਣਾ ਇੱਕ ਚੀਜ਼ ਤੁਹਾਨੂੰ।
ਇਹ ਡਰਾਈ ਫਰੂਟ ਕੈਂਡੀ
ਲਓ ਜੀ, ਸਮਾਨ ਰੱਖੋ ਖਾਣ ਪੀਣ ਦਾ ਇਹਦੇ ਚ। ਬੜੀ ਸੋਹਣੀ ਆਈਟਮ ਆ।
99 ਦਾ ਪੀਸ।
99 ਦਾ।
ਹਾਂਜੀ, ਕਿਤੋਂ ਵੀ ਨਹੀਂ ਮਿਲ ਸਕਦਾ ਤੁਹਾਨੂੰ।
ਕਿਆ ਬਾਤ ਹੈ ਜੀ। ਆਹ ਚੀਜ਼ ਦਿਖਾਓ ਜੀ ਇੱਕ ਵਾਰ।
ਇਹ ਕੈਟਲ ਸੈੱਟ ਹੈ, ਚਾਹ ਕੈਟਲ ਸੈੱਟ।
ਇਹ ਕਿੰਨੇ ਦਾ ਜੀ?
ਇਹ 99 ਦਾ, ਚਾਰ ਕੱਪ ਤੇ ਇੱਕ ਕੈਟਲ।
ਚਾਰ ਕੱਪ ਤੇ ਇੱਕ ਕੈਟਲ ਦੋਸਤੋ 99 ਰੁਪਏ ਦੇ ਵਿੱਚ।
ਕੈਟਲ।
ਅੱਗੇ ਆ ਜਾਓ।
ਅੱਗੇ ਆ ਜਾਓ, ਇਹ ਕੋਲਡ ਡਰਿੰਕ ਕੱਪ।
ਕਿਆ ਬਾਤ ਹੈ। ਇਹ ਕੰਚ ਦਾ?
ਕੰਚ ਦਾ, ਕੰਚ ਦਾ।
ਕੰਚ ਦਾ ਜੀ। ਕਿੰਨੇ ਸੈੱਟ ਦਾ ਇਹ?
ਇਹ 6 ਪੀਸ ਦਾ ਸੈੱਟ ਹੈ ਜੀ 99 ਦਾ।
6 ਪੀਸ ਦਾ ਸੈੱਟ ਮਿੱਤਰੋ 99 ਰੁਪਏ ਦੇ ਵਿੱਚ ਤੁਹਾਨੂੰ ਮਿਲ ਰਿਹਾ ਦੇਵੀਗੜ੍ਹ ਦੇ ਵਿੱਚ। ਦੇਵੀਗੜ੍ਹ ਚ ਆਓ ਬਾਈ ਜੀ, Sachdeva 99 ਸਟੋਰ।
ਆ ਦੇਖੋ,
ਆਹ ਕੀ ਆਈਟਮ ਆ?
ਚਾਹ ਵਾਲੇ ਕੱਪ।
ਕਿਆ ਬਾਤ ਹੈ ਜੀ।
99 ਦਾ ਸੈੱਟ।
ਲਓ ਮਿੱਤਰੋ, 99 ਰੁਪਏ ਦਾ ਸੈੱਟ ਦੇਵੀਗੜ੍ਹ ਦੇ ਵਿੱਚ Sach Deva 99 ਸਟੋਰ। ਆਹ ਚੈੱਕ ਕਰਾ ਦਿਓ ਵੀਰੇ ਇੱਕ ਵਾਰ, ਸ਼ਾਰਟ ਮਾਰ ਦਿਓ ਇੱਧਰ ਸਾਰੇ।
ਆ ਲਓ, ਇਹ 12 ਪੀਸ ਦਾ ਸੈੱਟ।
ਆਹ ਲਓ ਜੀ, ਚੈੱਕ ਕਰੋ, 12 ਪੀਸ ਦਾ ਸੈੱਟ
12 ਪੀਸ ਦਾ ਸੈੱਟ 99 ਦਾ।
99। ਤੇ ਉੱਤੇ ਆ ਜਿਹੜਾ ਫੁੱਲ ਫੁੱਲ ਜਿਹੇ ਰੱਖੇ ਹੋਏ ਆ, ਆਹ ਉਧਰੋਂ ਪਿੱਛੇ ਤੱਕ ਦਿਖਾਓ ਵੀਰੇ ਇੱਕ ਵਾਰ।
ਇਹ 99, ਸਾਰਾ 99 ਹੀ ਹੈ। ਸਾਰਾ ਕੁਝ 99 ਦਾ ਪੀਸ ਹੈ, ਜਿਹੜਾ ਮਰਜ਼ੀ ਲੈ ਲਓ।
ਆਪਣੇ ਘਰਾਂ ਨੂੰ ਸ਼ਿੰਗਾਰੋ, ਆਫਿਸ ਨੂੰ ਸ਼ਿੰਗਾਰੋ, 99 ਰੁਪਏ ਦੇ ਵਿੱਚ ਇੱਥੇ ਧਮਾਕਾ ਕੀਤਾ ਹੋਇਆ ਬਾਈ ਨੇ।
ਆਹ ਦੇਖੋ, ਆਹ ਦੇਖੋ, ਇਹ ਡਰਾਈ ਫਰੂਟ ਸੈੱਟ
ਇਹ ਕੀ ਚੀਜ਼ ਹੈ? ਕਿਆ ਬਾਤ ਹੈ ਮਿੱਤਰੋ, ਆ ਚੈੱਕ ਕਰੋ ਇੱਕ ਵਾਰ ਤੁਸੀਂ, 99 ਰੁਪਏ ਦੇ ਵਿੱਚ ਜਦੋਂ ਤੁਸੀਂ ਰਿਸ਼ਤੇਦਾਰਾਂ ਦੇ ਸਾਹਮਣੇ ਆ ਚੀਜ਼ ਰੱਖੋਗੇ, ਜਦੋਂ ਬੰਦਾ ਦੇਖੋਗੇ ਇਹ ਕੀ ਚਾਂਦੀ ਰੱਖਤੀ, ਪਰ ਜਦੋਂ ਖੋਲੇਗਾ ਅੰਦਰ ਖਾਣ ਦਾ ਸਮਾਨ 99 ਰੁਪਏ ਦੇ ਵਿੱਚ।
99। ਆਹ ਦੇਖੋ, ਇੱਕ ਹੋਰ ਦੇਖੋ, ਆਹ 99 ਚ,
ਲਓ ਜੀ, ਸਾਡੀਆਂ ਭੈਣਾਂ ਅਕਸਰ ਆਹ ਚੀਜ਼ਾਂ ਭਾਲਦੀਆਂ ਨੇ ਕਿ ਸਾਨੂੰ ਘੈਂਟ ਚੀਜ਼ ਮਿਲੇ, ਸਸਤੀ ਮਿਲੇ, 99 ਰੁਪਏ ਦੇ ਵਿੱਚ।
99 ਚ ਹੈ।
ਲਓ ਜੀ, ਆਹ ਬਹੁਤ ਸਾਰੀ ਆਈਟਮ ਆ ਜੀ। ਆਹ ਲਓ 99, 99, ਇੱਧਰ ਚੈੱਕ ਕਰਾਓ ਜੀ, 99, 99। ਭੈਣੋ ਆ ਜਾਓ ਦੇਵੀਗੜ੍ਹ Sachdeva 99 ਸਟੋਰ। ਆਹ ਲਓ, ਚੈੱਕ ਕਰਾ ਦਿਓ ਕੁੜੀਆਂ ਵਾਸਤੇ, ਲੇਡੀਜ਼ ਵਾਸਤੇ।
ਆਹ ਦੇਖੋ, ਆਹ ਲਓ,
ਲਓ ਜੀ, ਆਹ ਚੈੱਕ ਕਰਾਓ ਜੀ ਇੱਕ ਵਾਰ।
ਆਹ 99 ਸਟੂਲ।
ਪੱਕਾ ਇਹ?
ਪੱਕਾ, ਬੈਠ ਕੇ ਖੜ ਕੇ ਦੇਖੋ। ਆਹ ਲਓ
ਲਓ ਜੀ, 99 ਰੁਪਏ ਦੇ ਵਿੱਚ ਆਹ ਸਟੂਲ ਮਿਲ ਰਿਹਾ ਤੁਹਾਨੂੰ 99 ਰੁਪਏ ਦੇ ਵਿੱਚ।
ਸਟੂਲ, ਆ ਲਓ ਨਾ 50 ਰੁਪਏ, 50 ਰੁਪਏ।
ਲਓ ਜੀ, 90 50 ਰੁਪਏ ਦੇ ਵਿੱਚ।
ਹਾਂਜੀ,
ਲਓ ਜੀ, 50 ਰੁਪਏ ਦੇ ਵਿੱਚ ਆਹ ਚੀਜ਼ ਆਈਟਮ ਮਿਲ ਰਹੀ ਹੈ ਤੁਹਾਨੂੰ ਦੇਵੀਗੜ੍ਹ ਦੇ ਵਿੱਚ।
ਆ ਲਓ, ਇਹ ਵੀ 50 ਰੁਪਏ ਦਾ।
ਇਹ ਕਿੰਨੇ ਦਾ? ਲਓ ਜੀ, ਆਹ ਫੜੋ ਤੁਸੀਂ, ਇਹ ਵੀ 50 ਰੁਪਏ ਦਾ ਭਾਜੀ ਦੇ ਰਹੇ ਨੇ ਇੱਥੇ ਦੇਵੀਗੜ੍ਹ ਦੇ ਵਿੱਚ। ਹੋਰ ਦਿਖਾਓ ਜੀ,
ਆ ਲਓ ਸਨੈਕਸ ਪਲੇਟਾਂ 50, 99 ਦੀਆਂ ਚਾਰ।
99 ਰੁਪਏ ਦੀਆਂ ਚਾਰ ਸਨੈਕਸ ਪਲੇਟਾਂ ਬਾਈ ਜੀ। ਆਹ ਜਿਹੜੀ ਚੀਜ਼ ਦਿਖਾਓ ਜੀ ਇੱਕ ਵਾਰ, ਲਿਕੁਇਡ ਜਿਹਾ ਰੱਖਿਆ ਹੋਇਆ ਤੁਸੀਂ,
ਇਹ ਸਾਰਾ ਕੋਈ 50 ਦਾ, ਕੋਈ 99 ਦਾ, 90 ਤੋਂ ਘੱਟ ਹੀ ਹੈ, ਵੱਧ ਕੁਛ ਨਹੀਂ ਹੈਗਾ।
ਆਹ ਸਾਰਾ 50 ਰੁਪਏ ਦੀ ਆਈਟਮ ਹੈ ਜੀ। ਇੱਧਰ ਇੱਧਰ ਦਿਖਾਓ ਜੀ,
ਆ ਲਓ ਲਾਈਫ ਬੁਆਏ ਹੈਂਡ ਵਾਸ਼ 50 ਰੁਪਏ ਦਾ, ਰੀਜਨਲ ਰੀਜਨਲ।
ਕਿਆ ਬਾਤ ਹੈ। ਇਹ ਓਰੀਜਨਲ ਆ ਭਾਜੀ? ਕਿਆ ਬਾਤ ਹੈ ਜੀ, 50 ਰੁਪਏ ਦੇ ਵਿੱਚ। ਅੱਗੇ ਆ ਜਾਓ ਜੀ, ਕਿਆ ਬਾਤ ਆ।
ਆ ਦੇਖੋ
ਸੈੱਟ ਚੈੱਕ ਕਰੋ ਮਿੱਤਰੋ, ਕਿੰਨੇ ਦਾ ਜੀ?
ਸੈੱਟ 99 ਦਾ।
99 ਰੁਪਏ ਦੇ ਵਿੱਚ। ਕਿਆ ਬਾਤ ਹੈ।
ਇਹਦੇ ਵਿੱਚ ਕਾਫੀ ਵੈਰਾਈਟੀ ਹੈ ਸਾਡੇ ਕੋਲ।
ਆਹ ਵੈਰਾਈਟੀ ਚੈੱਕ ਕਰਾਓ ਜੀ,
ਆ ਲਓ ਸਾਰੀ 99 ਚ ਹੈ।
ਕਿਆ ਬਾਤ ਹੈ ਜੀ! ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਆ ਚੀਜ਼ ਰੱਖ ਦਿਓ, ਅਗਲਾ ਪੁੱਛੇਗਾ ਵੀ ਯਾਰ ਐਡੀ ਸੋਹਣੀ ਚੀਜ਼ ਕਿੱਥੋਂ ਲੈ ਕੇ ਆਏ ਹੋ?
ਆ ਦੇਖੋ, ਫੋਟੋ ਫਰੇਮ 99 ਚ।
ਘਰਾਂ ਦੇ ਵਿੱਚ ਆਪਣੀਆਂ ਫੋਟੋਆਂ ਇਹਦੇ ਵਿੱਚ ਲਾਓ ਤੇ ਘਰ ਦੀ ਸ਼ੋਅ ਤੇ ਆਪਣੀ ਟੌਰ ਬਣਾਓ ਦੋਸਤੋ, ਸਿਰਫ 99 ਰੁਪਏ ਦੇ ਵਿੱਚ।
ਇਹ ਟੱਬ।
ਇਹ ਕਿੰਨੇ ਦਾ ਹੈ ਭਾਜੀ?
99 ਦਾ।
ਬੜਾ ਮਜ਼ਬੂਤ ਲੱਗ ਰਿਹਾ ਇਹਦਾ।
ਹਾਂ।
ਕਿਆ ਬਾਤ ਆ, 99 ਰੁਪਏ ਦੇ ਵਿੱਚ ਦੋਸਤੋ, ਦੇਵੀਗੜ੍ਹ ਦੇ ਵਿੱਚ। ਆਹ ਚੀਜ਼ ਦਿਖਾ ਦਿਓ ਮਿੱਤਰੋ, ਜਿਹੜੀ ਵੀ ਚੀਜ਼ ਇੱਥੇ ਹੈਗੀ ਆ, ਟੱਬ ਨੇ, ਟੇਬਲ ਨੇ, ਕੁਰਸੀਆਂ ਨੇ।
ਟੱਬ ਆ, ਜਿਵੇਂ ਮਰਜ਼ੀ ਫੈਂਕ ਕੇ ਮਾਰੋ।
ਕਿਆ ਬਾਤ ਆ! ਆ ਲੈ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਤੋੜਦਾ ਜੀ?
ਹਾਂ ਹਾਂ, ਚੁੱਕ ਦੋ।
ਲਓ ਜੀ, ਲਓ ਜੀ, ਸਿਰਫ 99 ਰੁਪਏ ਦੇ ਵਿੱਚ ਦੇਵੀਗੜ੍ਹ ਦੇ ਵਿੱਚ।
99 ਚ। ਸਟਾਕ ਦੀ ਕੋਈ ਕਮੀ ਨਹੀਂ।
ਸਟਾਕ ਫੁੱਲ ਆ, ਭਾਜੀ ਦਾ ਸਟੋਰ ਵੀ ਦਿਖਾਵਾਂਗੇ। ਆਹ ਚੀਜ਼ ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ, ਆਹ ਸਾਰਾ 99 ਰੁਪਏ ਦੇ ਵਿੱਚ।
ਇਹ 50 ਰੁਪਏ ਚ।
ਕਿਆ!
ਇਹਨੂੰ ਜਿਵੇਂ ਮਰਜ਼ੀ ਜ਼ੋਰ ਕੀ ਕਰੋ, ਇਹਦੇ ਉਹ ਚੜੋ ਇਹਦੇ ਤੇ।
ਭਾਜੀ, ਮਜ਼ਾਕ ਤਾਂ ਨਹੀਂ ਕਰ ਰਹੇ?
ਨਹੀਂ ਨਹੀਂ, ਟੁੱਟਦਾ ਹੀ ਨਹੀਂ ਇਹਦਾ।
ਆ
ਜਿੰਨਾ ਮਰਜ਼ੀ।
ਆ ਲਓ।
ਟੁੱਟਣ ਵਾਲੀ ਚੀਜ਼ ਹੀ ਨਹੀਂ ਹੈ।
ਸਿਰਫ 99 ਰੁਪਏ, 90 50 ਰੁਪਏ ਦੇ ਵਿੱਚ।
50, 50।
ਲਓ ਜੀ, ਚੈੱਕ ਕਰੋ। ਆ ਲਓ ਜੀ, ਆ ਕਿੰਨੇ ਦਾ ਭਾਜੀ?
ਇਹ 30 ਰੁਪਏ ਦਾ।
30 ਰੁਪਏ ਦਾ। ਲਓ ਭਾਜੀ, ਆ ਲਓ।
99 ਦੇ ਤਿੰਨ।
ਆ ਭਾਜੀ, ਆ ਸਰਾਣੇ ਦੱਸੋ ਕਿੰਨੇ ਦਾ?
99 ਦਾ।
99 ਰੁਪਏ ਦੇ ਵਿੱਚ ਮਿੱਤਰੋ, ਆ ਜਾਓ, ਲੈ ਜਾਓ।
Tray set.
99।
Tray set.
ਇਹ ਕਿੰਨੇ ਦਾ ਭਾਜੀ?
99 ਦਾ, 3 ਪੀਸ ਦਾ।
ਕਿਆ ਬਾਤ ਹੈ। 3 ਪੀਸ ਦਾ 99 ਰੁਪਏ ਦੇ ਵਿੱਚ ਤਿੰਨ ਟਰੇਹਾਂ। ਲਓ ਜੀ, ਚੈੱਕ ਕਰੋ। ਆ ਇੱਧਰ ਚੈੱਕ ਕਰਾ ਦਿਓ ਸਟੀਲ ਦਾ ਭਾਜੀ।
ਇਹ ਸਟੀਲ ਦੀ ਵੈਰਾਈਟੀ 99।
ਕਿਆ ਬਾਤ ਹੈ ਜੀ, 99 ਰੁਪਏ ਵਿੱਚ ਸਟੀਲ ਮਿਲ ਰਿਹਾ ਤੁਹਾਨੂੰ।
ਡੋਲੂ।
ਡੋਲੂ ਚੈੱਕ ਕਰੋ, ਜੋ ਬਿਨਾਂ ਬੁਲਾਏ ਬੋਲੂ।
ਜੱਗ।
99, 99।
99 ਦਾ ਜੱਗ।
ਆ ਚੈੱਕ ਕਰਾਓ ਇੱਕ ਵਾਰ ਆਈਟਮ। ਇਹ ਵੀ 99 ਭਾਈ?
99 ਦਾ।
ਕਿਆ ਬਾਤ ਹੈ ਜੀ, ਇੱਥੇ ਦਾ ਮੇਲਾ ਲਾਤਾ। ਇਹ ਪਰਾਤ?
ਪਰਾਤ ਵੀ 99 ਦੀ।
99 ਰੁਪਏ ਦੇ ਵਿੱਚ ਆ ਸਟੀਲ ਦਾ ਸਮਾਨ ਮਿਲ ਰਿਹਾ, ਆ ਜਾਓ, ਲੈ ਜਾਓ ਦੇਵੀਗੜ੍ਹ ਦੇ ਵਿੱਚ। ਆ ਚੈੱਕ ਕਰੋ ਜੀ।
ਆ ਲੋ।
ਇਹ ਕਿੰਨੇ ਦੀ ਭਾਜੀ?
ਇਹ ਵੀ 99 ਦੀ।
ਕਿਆ ਬਾਤ ਹੈ ਜੀ, 99 ਰੁਪਏ ਦੇ ਵਿੱਚ ਦੇਵੀਗੜ੍ਹ ਦੇ ਵਿੱਚ Sachdeva 99 Store.
99।
ਖੋਲ ਕੇ ਦਿਖਾਓ ਬਈ।
ਇਹ ਖੋਲ ਕੇ ਦਿਖਾ ਦਿਓ, ਤੁਹਾਨੂੰ ਦਿਖਾ ਦਿੰਦੇ ਆ। ਦਿਖਾਓ ਜੀ। 99 ਰੁਪਏ ਦੇ ਵਿੱਚ। ਭਾਜੀ, ਇੱਕ ਆਫਰ ਦੱਸੋ ਕਿਹੜੀ ਦੇ ਰਹੇ ਹੋ?
ਆਫਰ, ਜਿਹੜਾ ਵੀ 2000 ਦੀ ਸ਼ਾਪਿੰਗ ਕਰੇਗਾ ਸਾਡੇ ਕੋਲ, ਇੱਕ ਆਈਟਮ ਕੋਈ ਵੀ ਫ੍ਰੀ ਲੈ ਸਕਦਾ, ਕੋਈ ਵੀ, ਜਿਹੜੀ ਮਰਜ਼ੀ।
ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਏਗਾ, 2000 ਦੀ ਸ਼ਾਪਿੰਗ ਤੇ ਇੱਕ ਆਈਟਮ ਬਿਲਕੁਲ ਫ੍ਰੀ।
ਫ੍ਰੀ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਇੱਧਰ ਦਿਖਾਓ ਜੀ। ਲਓ ਜੀ, ਆਹ ਚੀਜ਼ ਚੈੱਕ ਕਰਾਓ। ਇਹ ਕੀ ਆ ਭਾਜੀ?
ਇਹ ਰੋਟੀ ਰੱਖਣ ਵਾਸਤੇ ਹੁੰਦਾ ਜੀ।
ਕਿੰਨੇ ਰੁਪਏ ਦਾ ਜੀ?
99 ਦਾ।
ਕਿਆ ਬਾਤ ਆ ਜੀ, ਆਹ ਚੈੱਕ ਕਰਾਓ ਜੀ।
ਚਪਾਤੀ ਬਾਕਸ ਬੋਲਦੇ ਆ ਇਹਨੂੰ।
ਆ ਲਓ ਜੀ, ਇਹ ਵੀ 99 ਰੁਪਏ ਦਾ।
99।
ਆ ਦੇਖੋ।
ਆਹ ਕਿੰਨੀਆਂ ਆਈਟਮਾਂ ਭਾਜੀ, ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ ਸਾਰੇ। ਕਿਆ ਬਾਤ ਹੈ! ਕੀ ਰੱਖਦੇ
ਘਰ ਦਾ ਸਮਾਨ ਰੱਖਿਆ ਜਾ ਸਕਦਾ, ਜ਼ਰੂਰੀ ਸਮਾਨ ਰੱਖਿਆ ਜਾ ਸਕਦਾ ਹੈ।
ਕਿਆ ਬਾਤ ਹੈ ਜੀ।
99 ਚ 3 ਪੀਸ ਦਾ।
ਕਿਆ ਬਾਤ ਹੈ ਜੀ। ਚੀਜ਼ਾਂ ਦੋਸਤੋ ਬਹੁਤ ਨੇ, ਬਹੁਤ ਜ਼ਿਆਦਾ ਚੀਜ਼ਾਂ ਨੇ, ਸਾਰੀਆਂ ਨਹੀਂ ਦਿਖਾ ਸਕਦੇ ਤੁਹਾਨੂੰ।
ਨਮਕਦਾਨੀ।
ਕਿਆ ਬਾਤ ਹੈ ਜੀ।
99 ਚ ਲਾਈਟਰ ਫ੍ਰੀ।
ਕਿਆ ਬਾਤ ਹੈ, ਲਾਈਟਰ ਨਾਲ ਫ੍ਰੀ ਹੈ।
Free।
99 ਰੁਪਏ ਦੇ ਵਿੱਚ, 99 ਰੁਪਏ ਦੇ ਵਿੱਚ ਲਾਈਟਰ ਬਿਲਕੁਲ ਫ੍ਰੀ। ਤੇ ਨਾਲ ਆ ਕੀ ਆ? ਨਮਕਦਾਨੀ।
ਨਮਕਦਾਨੀ।
ਨਮਕਦਾਨੀ। ਪਹੁੰਚੋ ਦੇਵੀਗੜ੍ਹ। ਆ ਮੱਗ ਪਾਣੀ ਵਾਲਾ ਜੀ, ਹੁਣ ਅੱਗੇ ਲੋੜ ਪੈਣੀ ਹੈ ਇਹਦੀ।
99 ਦਾ।
ਕਿਆ ਬਾਤ ਹੈ ਜੀ, 99 ਰੁਪਏ ਦੇ ਵਿੱਚ ਦੋਸਤੋ ਇਹ ਚੀਜ਼ ਮਿਲ ਰਹੀ ਹੈ ਤੁਹਾਨੂੰ ਸਿਰਫ ਦੇਵੀਗੜ੍ਹ ਦੇ ਵਿੱਚ। ਪਹੁੰਚੋ ਬਸ, ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਗੇ ਦਿਖਾਓ ਜੀ।
ਇਹ ਕੈਂਡੀ ਸੈੱਟ ਹੈ ਸਾਡਾ ਸਪੈਸ਼ਲ ਡਰਾਈ ਫਰੂਟ ਵਾਸਤੇ, ਨਮਕੀਨ ਵਾਸਤੇ, ਬਿਸਕੁਟ ਵਾਸਤੇ, 99 ਦਾ।
ਇਹ ਜਦੋਂ ਤੁਹਾਡੇ ਘਰ ਕੋਈ ਆਏਗਾ ਨਾ ਪ੍ਰਾਹੁਣਾ, ਉਹਦੇ ਅੱਗੇ ਰੱਖ ਦਿਓ ਨਮਕੀਨ ਬਿਸਕੁਟ ਪਾ ਕੇ। ਅਗਲਾ ਪੁੱਛੇ, "ਯਾਰ, ਇਹ ਆਈਟਮ ਕਿੱਥੋਂ ਲਿਆਏ ਹੋ?" ਫਿਰ ਦੱਸ ਦਿਓ ਦੇਵੀਗੜ੍ਹ ਤੋਂ, Sach Deva 99 store। Address ਗੱਲ
ਅੱਗੇ ਆ ਜਾਓ। ਇਹ ਬੱਚਿਆਂ ਦਾ ਲੰਚ ਬਾਕਸ 99 ਚ।
99 ਰੁਪਏ ਦੇ ਵਿੱਚ?
ਹਾਂਜੀ, 99।
ਲਈ ਬੱਚੇ ਸਕੂਲਾਂ 'ਚ ਜਾਂਦੇ ਨੇ, ਉਹਨਾਂ ਨੂੰ ਪਰੌਂਠੇ ਪਾ ਕੇ ਦਿਓ, ਸਿਰਫ 99 ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ ਆਈਟਮ। ਆਹ ਚੀਜ਼ ਭਾਜੀ?
ਇਹ ਸਾਰੀ ਕੋਈ 30 ਰੁਪਏ ਦੀ ਹੈ, ਕੋਈ 20 ਰੁਪਏ ਦੀ ਹੈ।
ਸਿਰਫ 99 ਵਾਲਾ ਸੌਦਾ ਨਹੀਂ ਇੱਥੇ, 30 ਰੁਪਏ, 20 ਰੁਪਏ ਆ, ਸਾਰੀ ਆਈਟਮ ਚੈੱਕ ਕਰਾ ਦਿਓ ਇੱਕ ਵਾਰ। ਤੇ ਆ ਇੱਧਰ ਪਾਣੀ ਵਾਲੀਆਂ ਬੋਤਲਾਂ ਦੀ ਹੁਣ ਲੋੜ ਪੈਣੀ ਆ।
99 ਦੀ।
ਇਹ ਸਟੀਲ ਦੀ ਭਾਜੀ?
ਹਾਂਜੀ।
ਕਿਆ ਬਾਤ ਆ ਆਈਟਮ ਭਾਜੀ, ਇੱਕ ਵਾਰ ਚੈੱਕ ਕਰਾਉਣ ਦਿਓ ਮੈਨੂੰ, ਤੁਸੀਂ ਝੂਠ ਨਾ ਮਾਰੀ ਜਾਇਓ।
ਝੂਠ ਕਿਉਂ ਮਾਰਨਾ, ਲੈ ਜਾਓ, ਜਿੰਨੀ ਵੀ ਮਰਜ਼ੀ ਲੈ ਜਾਓ।
ਲਓ ਜੀ, ਸਟੀਲ ਦੀ ਬੋਤਲ 99 ਰੁਪਏ ਦੀ। ਲਓ ਜੀ, ਐਵੇਂ ਟੰਗ ਕੇ ਲੈ ਜਾਓ ਆਪਣੇ ਬੈਗਾਂ ਦੇ ਉੱਤੇ।
99 ਦੀ।
99 ਰੁਪਏ ਦੇ ਵਿੱਚ ਮਿੱਤਰੋ,
ਇਹ ਦੇਖੋ, ਬੋਤਲ ਦਾ ਸਟਾਕ ਦੇਖੋ ਆਪਣੇ ਕੋਲ ਕਿੰਨਾ।
ਆਹ ਬੋਤਲਾਂ ਦਾ ਸਟਾਕ ਦੇਖੋ ਜੀ, ਬੋਤਲਾਂ ਹੀ ਬੋਤਲਾਂ, ਬੋਤਲਾਂ ਹੀ ਬੋਤਲਾਂ।
ਇਹ ਸੈਲੋ ਦੀ ਬੋਤਲ ਹੈ, ਸੈਲੋ ਦੀ। ਸੈਲੋ।
ਓਰੀਜਨਲ ਭਾਜੀ?
ਹਾਂ, ਓਰੀਜਨਲ।
ਕਿਆ ਬਾਤ ਆ, ਸੈਲੋ ਦੀ ਓਰੀਜਨਲ ਬੋਤਲ।
99। ਇਹ ਦੇਖੋ, ਸਟੈਂਪ ਵੀ ਲੱਗੀ ਹੋਈ ਹੈ।
ਦਿਖਾਇਓ, ਆਹ ਚੈੱਕ ਕਰੋ ਜੀ ਸੈਲੋ।
99 ਦੀ।
99 ਰੁਪਏ ਦੇ ਵਿੱਚ ਮਿੱਤਰੋ ਤੁਹਾਨੂੰ ਮਿਲ ਰਹੀ ਆ ਚੀਜ਼।
2 ਲੀਟਰ ਪਾਣੀ ਆਊਗਾ, 5 ਘੰਟੇ ਦੀ ਗਾਰੰਟੀ ਹੋਊਗੀ।
ਕਾਹਦੀ, ਠੰਡੇ ਤੱਤੇ ਦੀ?
ਠੰਡੇ ਦੀ, ਠੰਡੇ ਦੀ।
ਠੰਡੇ ਪਾਣੀ ਦੀ, ਅੱਗੇ ਠੰਡਾ ਪਾਣੀ ਚੱਲਣਾ ਮਿੱਤਰੋ,
5 ਘੰਟੇ ਦੀ ਗਾਰੰਟੀ, 99 ਚ 2 ਲੀਟਰ ਵਾਲੀ।
ਕਿਆ ਬਾਤ ਹੈ ਜੀ। ਹੋਰ ਚੀਜ਼ ਦਿਖਾਓ ਭਾਜੀ।
ਜੇ ਇਹਦੇ ਠੰਡਾ ਨਹੀਂ ਰਹੂਗਾ ਤਾਂ ਡਬਲ ਪੈਸੇ।
ਠੀਕ ਹੈ, ਇੱਕ ਵਾਰ ਇੱਧਰ ਚੈੱਕ ਕਰਾ ਦਿਓ ਜੀ ਸਾਰੀਆਂ ਬੋਤਲਾਂ।
ਇਹ ਦੇਖੋ, ਪੰਜ ਬਾਕਸ ਦਾ ਸੈੱਟ ਹੈ।
ਓਕੇ, ਇੱਕ ਮਿੰਟ ਚੈੱਕ ਕਰਾ ਦਿਓ ਭਾਜੀ।
ਆ ਲਓ।
ਲਓ ਜੀ, ਪੰਜ ਬਾਕਸ ਸਿਰਫ 99 ਰੁਪਏ ਦੇ ਵਿੱਚ ਸੈੱਟ ਪੂਰਾ ਮਿਲੇਗਾ ਤੁਹਾਨੂੰ। ਛੋਟੀ ਡੱਬੀ, ਉਸ ਤੋਂ ਵੱਡੀ, ਉਸ ਤੋਂ ਵੱਡੀ, ਉਸ ਤੋਂ ਵੱਡੀ।
ਵੱਡੀ।
ਸਿਰਫ 99 ਰੁਪਏ ਦੇ ਵਿੱਚ।
ਪੰਜ ਸੈੱਟ।
ਪੰਜ ਸੈੱਟ ਭਾਜੀ?
ਹਾਂ।
ਠੀਕ ਹੈ ਜੀ, ਹੋਰ ਦਿਖਾਓ।
ਉਸ ਤੋਂ ਬਾਅਦ ਇਹ ਡੱਬੇ ਲੱਗੇ ਹੋਏ ਨੇ, ਕੋਈ 3 ਪੀਸ ਦਾ, ਕੋਈ 5 ਦਾ ਹੈਗਾ, ਕੋਈ 3 ਦਾ।
ਕਿਆ ਬਾਤ ਹੈ ਜੀ।
99 ਦਾ ਹੀ ਹੈ, ਜਿਵੇਂ ਵੀ ਲੱਗੇ ਹੋਏ ਨੇ।
ਇੱਥੇ ਦੁਕਾਨ 'ਚ ਵੜ ਜਾਓ, 99 ਰੁਪਏ ਤੋਂ ਉੱਤੇ ਕੁਝ ਹੈ ਹੀ ਨਹੀਂ ਆਈਟਮ।
ਇਹ ਗਿਫਟ ਆਈਟਮ ਹੈ, ਕੋਈ ਪਰਦਾ ਲੈਣਾ ਚਾਹੁੰਦਾ ਹੈ, ਪਰਦੇ ਵੀ ਹੈਗੇ ਸਾਡੇ ਕੋਲ।
ਠੀਕ ਹੈ, ਇੱਕ ਵਾਰ ਆਹ ਮੂਰਤੀਆਂ ਸੈੱਟ ਚੈੱਕ ਕਰਾਓ ਜੀ।
ਦਿਖਾ ਦਿਓ।
ਸਾਰੀ 99 ਦੀ।
ਸਿਰਫ 99 ਰੁਪਏ ਦੇ ਵਿੱਚ ਦੁਕਾਨ ਦੇ ਵਿੱਚ ਆ ਜਾਓ, ਕੋਈ ਵੀ ਆਈਟਮ ਚੱਕ ਲਓ, 99 ਰੁਪਏ ਦੇ ਵਿੱਚ ਤੁਹਾਨੂੰ ਮਿਲੇਗੀ। ਪਰਦੇ ਵੀ ਰੱਖੇ ਹੋਏ ਆ ਭਾਈ ਤੁਸੀਂ?
ਹਾਂਜੀ, ਹਾਂਜੀ।
ਇਹ ਪਰਦੇ ਦਾ ਕੀ ਹਿਸਾਬ ਕਿਤਾਬ ਹੈ ਜੀ?
99।
99 ਰੁਪਏ ਦਾ ਇੱਕ ਪਰਦਾ?
ਇੱਕ ਪਰਦਾ 7-4 ਦਾ ਜੀ।
ਲਓ ਜੀ ਦੋਸਤੋ, ਪਹੁੰਚੋ ਦੇਵੀਗੜ੍ਹ Sachdeva 99 Store Devigarh ਦੇ ਵਿੱਚ। ਹੋਰ ਭਾਜੀ ਕੀ ਕੀ ਆਈਟਮ ਆ ਤੁਹਾਡੇ ਕੋਲ?
ਸਾਡੇ ਕੋਲ ਪਰਫਿਊਮ ਹੁੰਦਾ ਡੈਨਵਰ।
ਅੱਛਾ ਜੀ।
ਡੈਨਵਰ ਹੁੰਦਾ, ਡੈਨਵਰ।
ਲਓ ਜੀ।
ਪਰਫਿਊਮ।
ਓਰੀਜਨਲ ਭਾਜੀ?
ਹਾਂ, 99 ਦਾ ਵਨ ਪੀਸ।
ਕਿਆ ਬਾਤ ਹੈ, 99 ਰੁਪਏ ਦੇ ਵਿੱਚ ਤੁਹਾਨੂੰ ਇੱਕ ਚੀਜ਼ ਮਿਲੇਗੀ, ਇੱਕ ਪੀਸ ਮਿਲੇਗਾ। ਚੈੱਕ ਕਰਾ ਦਿਓ ਭਾਜੀ ਇੱਕ ਵਾਰ ਖੋਲ ਕੇ।
ਆ ਲਓ, ਕੰਪਨੀ ਚੈੱਕ ਕਰੋ।
ਆਹ ਚੈੱਕ ਕਰੋ ਭਾਜੀ, ਅਸਲੀ ਹੈ?
ਅਸਲੀ ਹੈ, ਚੈੱਕ ਕਰੋ, ਡੇਟ ਫਰੈਸ਼ ਹੈ।
ਜੇ ਝੂਠ ਹੋਇਆ ਭਾਜੀ?
ਤਾਂ ਡਬਲ ਪੈਸੇ।
ਡਬਲ ਪੈਸੇ ਵਾਪਸ ਮਿਲਣਗੇ ਦੋਸਤੋ, ਜੇ ਝੂਠ ਹੋਇਆ।
ਇੱਕ ਕੱਪ 99 ਦਾ।
ਲਓ, ਇਹ ਕੱਪ ਦੇਖੋ, ਪਾਣੀ ਪੀਓ, ਜੂਸ ਪੀਓ, ਸ਼ੇਕ।
ਕਿਤੇ ਵੀ ਨਹੀਂ ਮਿਲ ਸਕਦਾ ਤੁਹਾਨੂੰ 99 ਦਾ।
ਠੀਕ ਹੈ, 99 ਰੁਪਏ ਦੇ ਵਿੱਚ ਆ ਚੀਜ਼ ਮਿਲ ਰਹੀ ਆ, ਆਈਟਮ ਮਿਲ ਰਹੀ ਆ ਤੁਹਾਨੂੰ ਸਿਰਫ 99 ਰੁਪਏ ਦੇ ਵਿੱਚ, 99।
ਖੋਲ ਕੇ ਦਿਖਾਓ।
ਖੋਲ ਕੇ ਦਿਖਾ ਦਿੰਦੇ ਆ ਮਿੱਤਰੋ।
ਦਿਖਾਓ ਵੀਰੇ।
ਆਹ ਚੈੱਕ ਕਰੋ ਜੀ, ਆਹ ਚੀਜ਼ ਚੈੱਕ ਕਰੋ, ਵਿੱਚੋਂ ਚੈੱਕ ਕਰੋ, ਓਕੇ ਦੀ ਰਿਪੋਰਟ ਆ। ਆਹ ਪੈਪ ਪਾ ਕੇ ਉੱਪਰੋਂ ਲਾ ਦਿਓ ਇਹਨੂੰ। ਸਿਰਫ ਆਈਟਮ ਮਿਲ ਰਹੀ ਤੁਹਾਨੂੰ 99, ਕਲਰ ਇਹਦੇ ਚ ਦੋ ਤਿੰਨ ਮਿਲ ਜਾਣਗੇ ਤੁਹਾਨੂੰ। ਪਹੁੰਚੋ ਬਸ ਇੱਥੇ।
ਬੋਤਲ 99 ਚ।
ਕਿਆ ਬਾਤ ਹੈ।
ਕੰਚ ਦੀ ਬੋਤਲ ਹੈ, ਕੰਚ ਦੀ।
ਕੰਚ ਦੀ ਹੈ ਜੀ ਇਹ, ਕਿਆ ਬਾਤ ਹੈ। 99 ਰੁਪਏ ਦੇ ਵਿੱਚ ਬੜੀਆਂ ਆਈਟਮਾਂ ਨੇ ਮਿੱਤਰੋ। ਆ ਇੱਕ ਵਾਰ ਇੱਧਰ ਘੜੀਆਂ ਘੁੜੀਆਂ ਵੀ ਚੈੱਕ ਕਰਾ ਦਿਓ ਅੱਗੇ।
Charging bulb.
ਲੈ, ਆਹ ਤਾਂ ਸਭ ਤੋਂ ਘੈਂਟ ਚੀਜ਼ ਹੈ। ਇਹ ਚਾਰਜ ਹੋਇਆ ਵਾ?
ਹਾਂਜੀ ਹਾਂ।
ਕਿਆ ਬਾਤ ਹੈ ਮਿੱਤਰੋ, ਇੱਧਰ ਕੈਮਰਾ ਕਰੋ, 99 ਰੁਪਏ ਦੇ ਵਿੱਚ ਚਾਰਜ ਵਾਲਾ ਬੱਲਬ, ਲਾਈਟ ਭੱਜਣ ਦੀ ਟੈਨਸ਼ਨ ਨਹੀਂ ਹੋਣੀ।
ਕਰੰਟ ਨਹੀਂ ਫੜਦਾ।
ਇਹ ਭਾਜੀ ਕਰੰਟ ਦੁਕਾਨ ਵਾਲੇ ਕੋਲੇ ਕਰੰਟ ਹੈ।
ਹੈ।
ਹੋਰ ਦਿਖਾਓ ਭਾਜੀ।
ਬਾਕੀ
ਆਹ ਚੀਜ਼ ਚੈੱਕ ਕਰਾਓ ਇੱਕ ਵਾਰ। ਇਹ ਵੱਖਰੇ ਵੱਖਰੇ ਰੇਟ ਨੇ ਇਹਨਾਂ ਦੇ?
ਹਾਂ, ਇਹ ਕੋਈ 50 ਦਾ, ਕੋਈ 99 ਦੇ ਦੋ ਪੀਸ।
ਕਿਆ ਬਾਤ ਆ। ਇਹ ਐਨਕਾਂ ਭਾਜੀ?
ਇਹ ਐਨਕ 99 ਦੀ।
99 ਰੁਪਏ ਦੇ ਵਿੱਚ।
ਕੋਈ ਵੀ ਟੁਆਏ ਲੈ ਲਓ 99 ਦਾ।
ਆ ਇੱਧਰ ਬੱਚਿਆਂ ਲਈ ਖਿਡੌਣੇ ਆ ਗਏ, ਇੱਧਰ ਚੈੱਕ ਕਰਾਓ ਜੀ ਇੱਕ ਵਾਰ। ਸਿਰਫ 99 ਰੁਪਏ ਦੇ ਵਿੱਚ ਆ ਸਾਰੇ ਦੇ ਸਾਰੇ ਖਿਡੌਣੇ ਚੈੱਕ ਕਰ ਸਕਦੇ ਹੋ ਤੁਸੀਂ। 99 ਰੁਪਏ ਦੇ ਵਿੱਚ ਬੱਚਿਆਂ ਦੇ ਖਿਡੌਣੇ ਲੈ ਕੇ ਜਾਓ ਇੱਥੋਂ 99 ਰੁਪਏ ਦੇ ਵਿੱਚ। ਆ ਭਾਜੀ ਬੈਲਟ?
ਬੈਲਟ 99 ਦੀ।
ਕਿਆ ਬਾਤ ਹੈ ਜੀ, 99 ਰੁਪਏ ਦੇ ਵਿੱਚ ਬੈਲਟਾਂ।
ਗੱਡਾ ਦੇਖੋ, ਗੱਡਾ।
ਆਹ ਚੈੱਕ ਕਰਾਓ ਜੀ ਇੱਕ ਵਾਰ।
Gift item.
ਇਹ ਗਿਫਟ ਆਈਟਮ ਭਾਜੀ ਕਿੰਨੇ ਦੀ ਹੈ ਭਾਜੀ?
99 ਦੀ।
99 ਰੁਪਏ ਦੇ ਵਿੱਚ ਤੁਹਾਨੂੰ ਮਿਲ ਰਹੀ ਆ। ਸਟੂਲ ਚੈੱਕ ਕਰ ਸਕਦੇ ਹੋ, ਵੱਖਰੀ ਵੱਖਰੀ ਆਈਟਮ ਹੈ ਇੱਥੇ 99 ਰੁਪਏ ਦੇ ਵਿੱਚ। ਆਹ ਚੈੱਕ ਕਰਾ ਦਿਓ, 99 ਰੁਪਏ ਦੇ ਵਿੱਚ। ਇਹ ਰੈਪਰ ਭਾਜੀ ਛੋਟਾ ਤੁਸੀਂ ਰੱਖਿਆ ਹੋਇਆ ਵੇਚਣ ਵਾਲਾ? 99 ਰੁਪਏ ਦੇ ਵਿੱਚ ਛੋਟਾ ਰੈਪਰ। ਆਹ ਗਮਲੇ।
99 ਦੀ।
99 ਭਾਜੀ?
ਹਾਂਜੀ।
ਲਓ ਜੀ, ਆਹ ਚੀਜ਼ ਆਈਟਮ 99, 99, 99। ਸਟੋਰ ਚੈੱਕ ਕਰਾਓ ਭਾਜੀ, ਕਿਤੇ ਸਮਾਨ ਖਾਲੀ ਹੋ ਜਾਏ ਤੁਹਾਡੇ ਕੋਲ।
ਆਓ, ਆਓ, ਆਓ।
ਕਸਟਮਰ ਪਹੁੰਚਣ, ਤੁਸੀਂ ਕਹੋ ਸਮਾਨ ਖਾਲੀ ਹੈ। ਆ ਜਾਓ, ਨੀਚੇ ਆਓ, ਸਟੋਰ ਖਾਲੀ ਕਰਾ ਦੇਣਾ ਭਾਜੀ ਦਾ।
ਮਿੱਤਰੋ, ਪਹੁੰਚੋ ਦੇਵੀਗੜ੍ਹ ਸਟੋਰ ਚ, ਆ ਗਿਆ ਹੁਣ ਆਪਾਂ।
ਆ ਦੇਖੋ, 99।
99, ਇਹ ਸਟੋਰ ਆ ਭਾਜੀ?
ਹਾਂ, ਇਹ ਸਾਰਾ ਮੇਰਾ ਸਟੋਰ ਹੈ।
ਮਿੱਤਰੋ, ਸਮਾਨ ਫੁੱਲ ਆ ਭਾਜੀ ਕੋਲ, ਆਓ ਦੇਵੀਗੜ੍ਹ ਦੇ ਵਿੱਚ।
99। ਇਹ ਬਕਟ ਹੈ, ਇਹਦੇ ਕੱਪੜੇ ਰੱਖੋ, ਜਰਾਬਾਂ ਰੱਖੋ, ਜੋ ਮਰਜ਼ੀ ਰੱਖੋ।
99 ਸਟੋਰ। ਕੀ ਬਾਤ ਹੈ ਜੀ, ਕੀ ਬਾਤ ਹੈ! ਆ ਚੈੱਕ ਕਰਾਓ ਦਿਓ ਇੱਕ ਵਾਰ ਸਟੋਰ, ਦੂਰ ਤੱਕ ਨਿਗਾਹ ਮਾਰੋ।
ਆਹ ਦੇਖੋ।
ਇਹ ਫਰਿੱਜਾਂ ਵਾਸਤੇ ਭਾਜੀ?
ਫਰਿੱਜ ਰੱਖਣ ਵਾਸਤੇ।
ਕੀ ਬਾਤ ਆ, ਫਰਿੱਜ ਦਾ ਸਟੈਂਡ ਆ।
99।
99 ਰੁਪਏ ਦੇ ਵਿੱਚ, ਕੀ ਬਾਤ ਹੈ ਜੀ!
ਇਹ ਸਾਰਾ ਮੇਰਾ ਸਟਾਕ ਹੈ, ਪੇਟੀਆਂ ਦੀ ਪੇਟੀਆਂ ਪਈਆਂ ਨੇ ਉਹਦੇ, ਜਿੰਨਾ ਮਰਜ਼ੀ ਲੈ ਲਓ।
ਪੇਟੀਆਂ ਦੀਆਂ ਪੇਟੀਆਂ ਭਰੀਆਂ ਪਈਆਂ ਨੇ ਮਿੱਤਰੋ, 99 ਸਟੋਰ Sach Deva.
ਇਹ ਸਾਡੇ ਕੋਲ ਇੱਕ ਵਾਈਪਸ ਹੈ ਬੱਚਾ, ਬੇਬੀ ਵਾਈਪਸ।
ਇਹ ਕੀ ਆ ਭਾਜੀ?
ਇਹ ਬੱਚਿਆਂ ਦਾ ਹੁੰਦਾ ਸਾਫ਼ ਕਰਨ ਵਾਸਤੇ। 99 ਦੇ ਦੋ ਪੀਸ।
ਕੀ ਬਾਤ ਆ! ਇਹ ਬੱਚਿਆਂ ਵਾਸਤੇ ਆਈਟਮ ਆ ਗਈ ਹੈ ਜੀ, 99 ਦੇ ਦੋ ਪੀਸ। ਆ ਚੈੱਕ ਕਰੋ ਜੀ, ਇੱਕ ਹੋਰ ਦਿਖਾਓ ਭਾਜੀ। ਲਓ ਜੀ।
ਆ ਲਓ।
99 ਰੁਪਏ ਦੋ।
99।
ਇਹਦੇ ਚ ਵੀ ਸੈੱਟ ਹੁੰਦੇ ਨੇ ਭਾਜੀ?
ਹਾਂਜੀ।
ਲੈ, ਕੀ ਬਾਤ ਹੈ! ਹੋਰ ਦਿਖਾਓ ਭਾਜੀ, ਕੀ ਹੈ?
ਇਹ ਦੇਖੋ, ਆਪਣੇ ਕੋਲ ਸਾਰਾ ਸਟਾਕ ਹੈਗਾ ਉਹਦੇ। ਜੇ ਕੋਈ ਚਾਹ ਬਣਾਉਣ ਵਾਸਤੇ ਸਟੀਲ ਦੀ।
ਕੀ ਬਾਤ ਹੈ! ਇਹ ਭਾਜੀ ਕਿੰਨੇ, 200 ਰੁਪਏ ਦੀ?
99।
99?
99।
ਕਮਾਲ ਕਰੀ ਜਾਂਦੇ ਹੋ ਤੁਸੀਂ, ਹਰ ਇੱਕ ਚੀਜ਼ 99 ਰੁਪਏ ਦੀ ਦੇਈ ਜਾਂਦੇ ਹੋ ਯਾਰ।
ਸਾਡੇ ਕੋਲ ਹੈ ਹੀ ਨਹੀਂ ਫਾਲਤੂ ਕੋਈ।
ਕੀ ਬਾਤ ਹੈ ਜੀ, ਕੀ ਬਾਤ ਹੈ!
ਆ ਦੇਖੋ, ਮੇਰੇ ਕੋਲ ਸਾਰਾ ਸਟਾਕ ਲੱਗਿਆ ਹੋਇਆ ਹੈ। ਇਹ ਬੱਚੇ ਦਾ ਟਿਫਨ ਹੈ। 99।
ਕੀ ਬਾਤ ਹੈ ਜੀ, 99 ਰੁਪਏ ਦੇ ਵਿੱਚ ਆਹ ਆਈਟਮ ਦੇ ਰਹੇ ਨੇ ਭਾਜੀ, ਕੀ ਬਾਤ ਹੈ! ਆਹ ਕੀ ਹੈ ਭਾਜੀ?
ਇਹ ਕੱਪ ਨੇ, ਕੌਫੀ ਕੱਪ ਕਹਿੰਦੇ ਆ ਇਹਨੂੰ ਅਸੀਂ।
ਠੀਕ ਹੈ ਜੀ।
99 ਦੇ ਚਾਰ।
ਕੀ ਬਾਤ ਹੈ, 99 ਦੇ ਚਾਰ। ਦੋਸਤੋ, ਵਿਆਹਾਂ ਦੇ ਵਿੱਚ, ਬਰਥਡੇ ਪਾਰਟੀ ਤੇ ਤੁਸੀਂ ਗਿਫਟ ਕਰ ਸਕਦੇ ਹੋ ਉੱਥੇ ਲਿਜਾ ਕੇ। 99 ਰੁਪਏ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਮਿਲ ਰਹੀਆਂ ਆਈਟਮ। ਭਾਜੀ ਦੇ ਥੱਲੇ ਸਟੋਰ ਦੇ ਵਿੱਚ ਆਏ ਹੋਏ ਆ, ਸਿਰਫ 99 ਰੁਪਏ ਤੋਂ ਉੱਪਰ ਕੋਈ ਆਈਟਮ ਹੀ ਨਹੀਂ ਇੱਥੇ ਆ ਕੇ ਤੁਸੀਂ ਲਿਜਾ
ਸਾਡੇ ਕੋਲ ਹੈ ਹੀ ਨਹੀਂ ਕੋਈ, ਕੋਈ ਵੀ ਆਈਟਮ ਨਹੀਂ ਹੈਗੀ ਸਾਡੇ।
ਕੀ ਬਾਤ ਹੈ ਜੀ।
ਜਿਹੜਾ ਸਾਡੇ ਕੋਲ 2000 ਦੀ ਸ਼ਾਪਿੰਗ ਕਰੇਗਾ, ਤਾਂ ਕੋਈ ਵੀ ਇੱਕ ਆਈਟਮ ਗਿਫਟ ਦਿੱਤੀ ਜਾਊਗੀ ਉਹਨੂੰ।
2000 ਸ਼ਾਪਿੰਗ ਤੇ ਇੱਕ ਆਈਟਮ ਬਿਲਕੁਲ ਫ੍ਰੀ।
ਸ਼ੇਅਰ ਕਰਕੇ ਆਓ।
ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ ਪੇਜ ਨੂੰ।
ਇਹ ਹੈਗਾ ਡਰਾਈ ਫਰੂਟ ਕੱਟਣ ਵਾਸਤੇ।
ਇਹ ਕੀ ਹੈ ਭਾਜੀ? ਅੱਛਾ ਜੀ।
ਇਹਨੂੰ ਅਸੀਂ ਡਰਾਈ ਫਰੂਟ ਕੱਟਣ ਵਾਸਤੇ ਕਹਿੰਦੇ ਆ, ਉੱਪਰ ਲੱਗ ਜਾਂਦਾ ਹੈ। ਇਹ ਵੀ 99 ਚ ਹੈ।
ਅੱਛਾ, ਇਹ ਆਈਟਮ ਬੜੀ ਸੋਹਣੀ ਲੱਗੀ ਮੈਨੂੰ।
ਆਹ ਦੇਖੋ, ਇਹਦਾ ਡੱਬਾ ਦਿਖਾਓ, ਡੱਬੇ ਤੋਂ ਸਾਰਾ ਪਤਾ ਲੱਗੇਗਾ।
ਡੱਬੇ ਦੇ ਸਮਝ ਲੱਗੂਗੀ। ਕੀ ਬਾਤ ਹੈ ਜੀ! ਲਓ ਜੀ, ਸਲਾਦ ਕੱਟੋ, ਆਪਣੇ ਫਰੂਟ ਕੱਟੋ।
ਸਲਾਦ ਕੱਟੋ, ਡਰਾਈ ਫਰੂਟ ਕੱਟੋ, ਜੋ ਵੀ ਕੱਟੋ।
ਸਿਰਫ 99 ਰੁਪਏ ਦੇ ਵਿੱਚ ਆਈਟਮ।
99।
ਕੀ ਬਾਤ ਹੈ ਜੀ, ਕੀ ਬਾਤ ਹੈ! ਹੁਣ ਵੀਡੀਓ ਸ਼ੇਅਰ ਕਰਨੀ ਤੁਹਾਡੇ ਹੱਥ ਆ ਮਿੱਤਰੋ, ਸ਼ੇਅਰ ਕਰੋ ਮਿੱਤਰੋ ਵੀਡੀਓ। ਸਟੋਰ 'ਚ ਆਏ ਆ ਭਾਜੀ ਦੇ, ਇੰਨਾ ਜ਼ਿਆਦਾ ਸਮਾਨ ਤੁਹਾਨੂੰ ਇੱਥੇ ਦਿਖ ਰਿਹਾ। ਸਿਰਫ 99 ਰੁਪਏ ਦੇ ਉੱਪਰੋਂ ਕੋਈ ਆਈਟਮ ਨਹੀਂ। 99 ਰੁਪਏ ਦੇ ਵਿੱਚ ਇੱਥੇ ਹਰ ਇੱਕ ਚੀਜ਼ ਤੁਹਾਨੂੰ ਮਿਲੇਗੀ ਮਿੱਤਰੋ। ਪਹੁੰਚੋ ਦੇਵੀਗੜ੍ਹ Sachdeva 99 store, number screen ਤੇ ਨੇ, ਕਾਲ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਕੇ ਇਹ ਇੱਕ ਬੜੀ
ਇਹ ਦੇਖੋ, ਇੱਕ ਕਾਰ ਹੈ ਸਾਡੇ ਕੋਲ।
ਇਹ ਰਿਮੋਟ ਵਾਲੀ ਹੈ ਭਾਜੀ?
ਰਿਮੋਟ ਵਾਲੀ ਕਾਰ ਹੈ 99 ਦੇ ਵਿੱਚ।
ਕਿਆ ਬਾਤ ਹੈ ਭਾਜੀ, 99 ਦਾ?
ਹਾਂ, ਬੱਚਿਆਂ ਦੀ ਕਾਰ ਹੈ, ਬੱਚੇ ਚਲਾਉਂਦੇ ਨੇ ਰਿਮੋਟ ਨਾਲ।
99 ਰੁਪਏ ਦੇ ਵਿੱਚ ਰਿਮੋਟ ਵਾਲੀ ਕਾਰ। ਇਹਦੇ ਸੈੱਲ ਪੈਂਦਾ ਭਾਜੀ?
ਹਾਂਜੀ, ਦੋ ਸੈੱਲ ਪੈਣਗੇ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਚੀਜ਼ ਹੈ। ਹੋਰ ਦਿਖਾਓ ਭਾਜੀ, ਬਸ ਇਹੀ ਹੈ ਜੀ?
ਹਾਂਜੀ।
ਸਟੋਰ ਫੁੱਲ ਆ ਮਿੱਤਰੋ, ਆਓ ਇੱਕ ਵਾਰ ਕੈਮਰਾ ਇੱਧਰ ਨੂੰ ਘੁਮਾਓ। ਇਹ ਕੀ ਚੀਜ਼ ਹੈ ਜੀ?
ਇਹ ਬੱਚੇ ਦਾ ਸਿੱਪਰ ਹੈ ਜੀ।
ਅੱਛਾ, ਬੱਚਿਆਂ ਵਾਸਤੇ ਹੈ ਜੀ।
ਹਾਂਜੀ।
ਦੇਖਿਓ।
ਇੱਕ ਇਹ ਦੇਖੋ, ਸਾਡੇ ਕੋਲ ਇਹ ਕੈਂਡੀ ਸੈੱਟ ਹੈ, ਨਮਕਦਾਨੀ।
ਕਿਆ ਬਾਤ ਹੈ, ਇਹ ਤਾਂ ਜਾਦੂਈ, ਇਹ ਕੀ ਨਮਕਦਾਨੀ?
ਨਮਕਦਾਨੀ 99 ਚ।
ਜਾਦੂਈ ਨਮਕਦਾਨੀ ਹੈ ਮਿੱਤਰੋ 99 ਰੁਪਏ ਦੇ ਵਿੱਚ। ਆ ਲਓ, ਆ ਲਓ, ਕਿਆ ਬਾਤ ਹੈ ਜੀ।
ਸਾਡੇ ਕੋਲ ਬੱਚਿਆਂ ਦਾ ਸਿੱਪਰ ਹੈਗਾ 99।
ਲਓ ਜੀ, ਬੱਚਿਆਂ ਵਾਸਤੇ ਵੀ ਸਮਾਨ ਆ ਗਿਆ ਮਿੱਤਰੋ 99 ਰੁਪਏ ਦਾ। ਪਹੁੰਚੋ ਬਸ ਦੇਵੀਗੜ੍ਹ Sachdeva 99 ਸਟੋਰ।
ਸਾਡੇ ਕੋਲ ਇਹ ਸ਼ੀਸ਼ਾ ਹੈਗਾ ਇੱਕ।
ਕਿਆ ਬਾਤ ਹੈ ਜੀ।
99 ਦਾ।
ਕਿਆ ਬਾਤ ਹੈ, ਸ਼ੀਸ਼ਾ ਭਾਜੀ ਦਾ 200, 200, 300 ਦੇ ਰਹੇ।
99, 99।
ਆਪਾਂ 99 ਹੈ।
ਹਾਂਜੀ।
ਕਿਆ ਬਾਤ ਹੈ ਜੀ।
ਮਾਰਕੀਟ ਦੇ ਵਿੱਚ 200 ਤੋਂ ਘੱਟ ਨਹੀਂ ਮਿਲਦਾ।
ਠੀਕ ਹੈ ਜੀ। ਲਓ ਜੀ, ਇੱਕ ਵਾਰ ਕੈਮਰਾ ਇੱਧਰ ਨੂੰ ਘੁਮਾਓ, ਭਾਜੀ ਦਾ ਸਮਾਨ ਦਿਖਾਣੇ ਆ। ਕਿੰਨਾ ਵੱਡਾ ਸਟੋਰ ਆ ਬਾਈ ਜੀ, ਪਹੁੰਚ ਚੁੱਕੇ ਆ। ਲਾਈਟ ਕਰ ਦਿਓ ਫੁੱਲ। ਭਾਜੀ ਦੇ ਸਟੋਰ ਦੇ ਵਿੱਚ ਆਏ ਆ, Sachdeva 99 ਸਟੋਰ ਦੇਵੀਗੜ੍ਹ ਦੇ ਵਿੱਚ, ਜਿੱਥੇ ਤੁਹਾਨੂੰ ਹਰ ਇੱਕ ਆਈਟਮ ਮਿਲੇਗੀ 99, 99। ਭਾਜੀ, ਧੋਖਾ ਨਾ ਕਰਿਓ ਕਿਸੇ ਨਾਲ।
99।
99 ਦੀ 99 ਰੁਪਏ ਦੇ ਵਿੱਚ ਹਰ ਇੱਕ ਆਈਟਮ ਮਿਲੇਗੀ ਤੁਹਾਨੂੰ ਦੇਵੀਗੜ੍ਹ ਦੇ ਵਿੱਚ।
ਜਿੰਨਾ ਮਰਜ਼ੀ।
ਆ ਚੈੱਕ ਕਰੋ, ਨੂਣਦਾਨੀ, ਜਾਦੂਈ ਨੂਣਦਾਨੀ, ਕਿਆ ਬਾਤ ਹੈ ਜੀ। ਹਰ ਇੱਕ ਚੀਜ਼ ਭਾਜੀ, ਪਹੁੰਚਣ ਦੇਵੀਗੜ੍ਹ ਤੇ।
ਦੇਵੀਗੜ੍ਹ ਤੇ ਪਹੁੰਚਣ ਤੇ ਸਵਾਗਤ ਕੀਤਾ ਜਾਊਗਾ।
ਵੀਡੀਓ ਸ਼ੇਅਰ ਕਰਨੇ ਵਾਲੇ ਨੂੰ 2000 ਦੀ ਸ਼ਾਪਿੰਗ ਤੇ ਗਿਫਟ ਫ੍ਰੀ, ਗਿਫਟ।
ਜਿਹੜਾ ਮਰਜ਼ੀ ਸਮਾਨ ਲੈ ਸਕਦਾ ਹੈ।
ਜਿਹੜਾ ਮਰਜ਼ੀ ਸਮਾਨ ਲੈ ਜਾਓ ਆਪਣੇ।
Gift free.
Gift ਪਸੰਦ ਆ, ਕਿਆ ਬਾਤ ਹੈ ਜੀ।
ਆਹ ਦੇਖੋ, ਇੱਕ ਸਾਡੇ ਕੋਲ ਇਹ ਹੈ।
ਆ ਵੀ ਦਿਖਾਓ ਜੀ।
Photo frame.
ਦਿਖਾਇਓ ਜੀ। ਕਿਆ ਬਾਤ ਹੈ ਜੀ।
99।
ਇੱਥੇ ਮਿੱਤਰੋ ਫੋਟੋਆਂ, ਲੰਚ ਬਾਕਸ ਹੋ ਗਏ, ਇਹ ਚੀਜ਼ਾਂ 99, 99 ਰੁਪਏ ਦੇ ਵਿੱਚ ਮਿਲ ਰਹੀਆਂ ਨੇ।
ਜੋ ਮਰਜ਼ੀ। ਇਹ ਮਿਲਕ can, milk can.
ਠੀਕ ਹੈ ਜੀ।
99 ਦਾ ਇੱਕ ਪੀਸ।
ਕਿਆ ਬਾਤ ਆ। ਦੁੱਧ ਪਾਣ ਜਾਂਦੇ ਹੋ, ਦੁੱਧ ਲੈਣ ਜਾਂਦੇ ਹੋ, 99 ਰੁਪਏ ਦੇ ਵਿੱਚ ਤੁਹਾਨੂੰ ਇਹ ਆਈਟਮ ਵੀ ਮਿਲ ਰਹੀ ਹੈ ਇੱਥੇ 99 ਰੁਪਏ ਦੇ ਵਿੱਚ। ਕਿਆ ਬਾਤ ਹੈ ਜੀ। ਤਾਂ ਦੋਸਤੋ, ਹੋਰ ਚੀਜ਼ ਦਿਖਾਓ ਜੀ।
ਸਾਡੇ ਕੋਲ ਇਹਦੇ ਨਾਲ ਦੇ ਦੋ ਡੱਬੇ ਨੇ 99 ਦੇ।
ਕਿਆ ਬਾਤ ਹੈ ਜੀ, ਦੋ ਡੱਬੇ।
5 ਕਿਲੋ ਦਾ ਇੱਕ ਹੈ।
5 ਦੋ ਕਿਲੋ ਦਾ ਸਮਾਨ ਤੁਸੀਂ ਬਿਲਕੁਲ ਜੀ, ਇਹਦੇ ਵਿੱਚ 5 ਕਿਲੋ ਦੀ ਆਈਟਮ ਤੁਸੀਂ ਰੱਖ ਸਕਦੇ ਹੋ ਆਪਣੇ ਘਰਾਂ ਦੀਆਂ ਰਸੋਈਆਂ ਵਿੱਚ।
ਡੱਬੇ 99 ਦੇ। ਇੱਕ ਇਹ ਹੈ ਸਾਡੇ ਕੋਲ ਆਈਟਮ।
ਠੀਕ ਹੈ ਜੀ।
99 ਦੀਆਂ ਦੋ।
ਕਿਆ ਬਾਤ ਹੈ ਜੀ।
ਹੋਰ ਚੀਜ਼ ਚੈੱਕ ਕਰਾਓ ਥੋੜੀ ਬਹੁਤੀ ਜੇ ਰਹਿ ਗਈ।
ਹੋਰ ਬਾਲਟੀ ਹੈਗੀ, ਬਾਲਟੀ ਦਿਖਾਉਂਦਾ।
ਇਹ ਜਿਵੇਂ ਘਰਾਂ ਦੇ ਵਿੱਚ ਆਪਾਂ ਗਮਲੇ ਵਗੈਰਾ ਟੰਗਦੇ ਆ, ਉਹ ਚੀਜ਼ਾਂ ਭਾਜੀ?
ਇਹ 99 ਦੇ, ਹਾਂਜੀ।
99 ਰੁਪਏ ਦੇ ਵਿੱਚ।
ਇਹ ਦੇਖੋ, ਸਾਡੇ ਕੋਲ ਬਾਲਟੀ ਹੈਗੀ, ਇੱਕ ਬਾਲਟੀ।
ਇਹ ਕਿੰਨੇ ਦੀ ਭਾਜੀ?
99 ਦੀ।
ਕੀ ਬਾਤ ਹੈ ਜੀ, 99 ਰੁਪਏ ਦੇ ਵਿੱਚ।
ਆ ਦੇਖੋ ਇਹਦੇ ਨਹਾ ਸਕਦੇ ਆ ਆਪਾਂ, ਪਾਣੀ ਪਾਓ, ਜੋ ਮਰਜ਼ੀ ਪਾਓ।
99।
ਇਹ ਸਾਡੇ ਡਸਟਬਿਨ ਲੱਗੇ ਨੇ ਉੱਪਰ ਬਲੈਕ ਕਲਰ ਦੇ, ਇਹ ਵੀ 99 ਦੇ।
ਤਾਂ ਦੋਸਤੋ, ਦੇਵੀਗੜ੍ਹ ਪਹੁੰਚੋ, Sachdeva 99 ਸਟੋਰ।
ਲੁੱਟ ਗਿਆ ਮਾਲ, ਲੁੱਟ ਗਿਆ।
ਲੁੱਟ ਲਓ ਮੇਲਾ, ਕੋਈ ਰਹਿ ਨਾ ਜਾਇਓ ਵਿਹਲਾ। ਦੇਵੀਗੜ੍ਹ ਪਹੁੰਚੋ।
ਸੱਚਦੇਵਾ।
ਨਾਲ ਦੀ ਨਾਲ ਲੈ ਕੇ ਜਾਓ। ਇਹ ਭਾਜੀ ਡਾਇਪਰ ਆ ਕੀ ਕਹਿੰਦੇ ਨੇ?
ਇਹ ਵਾਈਪਰ ਕਹਿੰਦੇ ਨੇ ਇਹਨੂੰ, ਵਾਈਪਰ।
ਇਹ ਭਾਜੀ ਕਿੰਨੇ ਦਾ?
ਇਹ ਵਾਈਪਰ 99 ਦਾ।
99 ਰੁਪਏ ਦਾ ਭਾਜੀ?
99 ਦਾ ਸਿਰਫ।
ਲਓ ਮਿੱਤਰੋ, 99 ਰੁਪਏ ਦੇ ਵਿੱਚ ਇੱਥੇ ਤੁਹਾਨੂੰ ਹਰ ਇੱਕ ਆਈਟਮ ਮਿਲ ਰਹੀ ਆ। ਪਹੁੰਚੋ ਦੇਵੀਗੜ੍ਹ, Sachdeva 99।
ਪੋਚਾ ਪੂਚਾ ਮਾਰਨ ਦੇ ਕੰਮ ਆਉਂਦੀ ਹੈ, ਪਾਣੀ ਸਾਫ਼ ਕਰਨ ਦੇ ਕੰਮ ਆਉਂਦਾ ਹੈ। 99।
ਠੀਕ ਹੈ, ਆ ਜਾਓ ਜੀ, ਅੱਗੇ ਆ ਜਾਓ ਇੱਕ ਵਾਰ।
ਉਹਨੇ ਵੀ ਵੀਰੇ ਬੱਚਿਆਂ ਦਾ ਜਿਹੜਾ ਸਾਫ ਨਹੀਂ
ਇਹ ਸਾਰੀ ਦੀ ਸਾਰੀ ਆਈਟਮ ਹੈਗੀ ਆ 99 ਰੁਪਏ ਦੇ ਵਿੱਚ। ਆ ਬਾਂਦਰ ਲਮਕਿਆ ਹੋਇਆ ਮੌਂਕੀ, ਇਹ ਵੀ 99 ਰੁਪਏ ਦੇ ਵਿੱਚ। ਇਹ ਜਿਵੇਂ ਆਪਾਂ ਆਫਿਸ ਦੇ ਵਿੱਚ, ਘਰਾਂ ਦੇ ਵਿੱਚ ਰੱਖਦੇ ਆ, ਕੱਛੂ ਕਹਿੰਦੇ ਆ ਇਹਨੂੰ। ਸਿਰਫ 99 ਰੁਪਏ ਦਾ ਸੈੱਟ ਆ ਭਾਜੀ।
99 ਰੁਪਏ ਦਾ ਜੀ।
ਕਿਆ ਬਾਤ ਹੈ ਜੀ, 99 ਵਾਲੀ ਆਈਟਮ ਆ। ਚੈੱਕ ਕਰ ਸਕਦੇ ਹੋ ਤੁਸੀਂ, ਵੈਰਾਈਟੀ ਬਹੁਤ ਆ ਭਾਜੀ ਕੋਲ। ਆ ਘਰਾਂ ਦੇ ਵਿੱਚ ਮੈਟ। ਇਹ ਸਿੰਗਲ ਪੀਸ ਹੈ, ਦੋ ਸੈੱਟ ਭਾਜੀ?
99 ਸਿੰਗਲ।
ਸਿੰਗਲ 99।
ਇਹ ਦੇਖੋ, ਸਕੂਲ ਬੈਗ ਸਾਡੇ ਕੋਲ ਹੈਗਾ 99 ਦਾ ਬੱਚਿਆਂ ਦਾ।
ਬੱਚਿਆਂ ਦੇ ਸਕੂਲ ਬੈਗ 99 ਰੁਪਏ ਦੇ ਵਿੱਚ ਦੇਵੀਗੜ੍ਹ ਦੇ ਵਿੱਚ।
Shopping bag.
Shopping ਕਰਕੇ ਆਓ, ਸਮਾਨ ਘਰਾਂ 'ਚ ਲੈ ਕੇ ਜਾਓ।
99।
99 ਰੁਪਏ ਦੇ ਵਿੱਚ। ਹੋਰ ਭਾਜੀ ਕੋਈ ਚੀਜ਼ ਰਹਿ ਗਈ ਦੱਸੋ। ਜਿਵੇਂ ਆਪਾਂ ਪਾਣੀ ਲੈ ਕੇ ਜਾਂਦੇ ਆ, ਰੋਟੀ ਲੈ ਕੇ ਜਾਂਦੇ ਆ, ਬੈਗ ਵੀ ਨੇ ਇੱਥੇ ਸਿਰਫ 99 ਰੁਪਏ ਦੇ ਵਿੱਚ। ਆਇਓ, ਲੈ ਕੇ ਜਾਓ। ਤਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਤੁਸੀਂ ਹੁਣ ਤੱਕ ਵੀਡੀਓ ਦੇਖੀ ਹੈ। ਦੇਵੀਗੜ੍ਹ Sachdeva 99 store, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ। ਨੰਬਰ ਸਕਰੀਨ ਤੇ ਦਿੱਤੇ ਹੋਏ ਆ, ਕਾਲ ਕਰਕੇ ਭਾਜੀ ਆ ਸਕਦੇ ਹੋ। ਭਾਜੀ, ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਕਰ ਦਿਓ ਜੀ ਵੀਡੀਓ, ਪੇਜ ਨੂੰ ਫੋਲੋ ਕਰਿਓ ਜੀ। ਸਤਿ ਸ਼੍ਰੀ ਅਕਾਲ।